ਸਤਿ ਸ਼੍ਰੀ ਅਕਾਲ ਦੋਸਤੋ। ਅਵਰ ਉਪਦੇਸੈ ਆਪ ਨਾ ਕਰੈ, ਆਪਤ ਜਾਪਤ ਜਨਮੈ ਮਰੈ। ਇਹ ਮੇਰੇ ਕਹਿਣ ਦੀ ਗੱਲ ਨਹੀਂ, ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ। ਕਈ ਵਾਰੀ ਮਨੁੱਖ ਗੱਲਾਂ ਬੜੀਆਂ ਵੱਡੀਆਂ ਕਰਦਾ, ਲੋਕਾਂ ਨੂੰ ਸਮਝਾਉਂਦਾ, ਉਪਦੇਸ਼ ਦਿੰਦਾ, ਪਰ ਉਹਦੇ ਤੇ ਖੁਦ ਤੇ ਗੱਲ ਲਾਗੂ ਨਹੀਂ ਹੁੰਦੀ। ਤੇ ਮੈਂ ਬੜੀ ਵਾਰੀ ਬੇਨਤੀ ਕਰਦਾ ਹੁੰਦਾ, ਜਦੋਂ ਅਸੀਂ ਸਮਾਜ ਦੇ ਵਿੱਚੋਂ ਕਿਸੇ ਬੁਰਾਈ ਦੇ ਖਿਲਾਫ ਲੜਨਾ ਜਾਂ ਅਸੀਂ ਕਿਸੇ ਬੁਰਾਈ ਦੇ ਖਿਲਾਫ ਬੋਲਣਾ, ਤੇ ਉਹ ਸਭ ਤੋਂ ਪਹਿਲਾਂ ਮਨੁੱਖ ਦੇ ਆਪ ਦੇ ਉੱਤੇ ਲਾਗੂ ਹੋਣੀ ਚਾਹੀਦੀ ਹੈ। ਫਿਰ ਜਦੋਂ ਤੁਹਾਡੇ ਆਪਣੇ ਤੇ ਲਾਗੂ ਹੋਵੇਗੀ ਤੇ ਉਹੀ ਗੱਲ ਆ ਜਿਹੜੀ ਉਹ ਅਣਿਆਲਾ ਤੀਰ ਬਣ ਕੇ ਵੱਜਦੀ ਆ, ਉਹ ਕਈਆਂ ਤੇ ਉਹਦਾ ਅਸਰ ਛੱਡਦੀ ਆ। ਸੋ ਆਪਾਂ ਪੰਜ ਜੂਨ ਨੂੰ ਵਾਤਾਵਰਨ ਦਿਵਸ ਮਨਾਇਆ, ਸਾਰਿਆਂ ਨੇ ਪੌਦੇ ਲਾਏ ਨੇ। ਕਹਿੰਦੇ ਰੁੱਖ ਲਗਾਓ, ਰੁੱਖ ਲਗਾਓ, ਸਾਰੇ ਰੌਲਾ ਪਾਉਂਦੇ ਨੇ, ਹੱਥੀਂ ਕੋਈ ਕੰਮ ਨਹੀਂ ਕਰਦਾ, ਬਸ ਲੋਕਾਂ ਨੂੰ ਸਮਝਾਉਂਦੇ ਨੇ। ਸੋ ਆਓ, ਇਹ ਘਰ ਜਿਹੜਾ ਇਹ ਜੰਗਲ ਨਹੀਂ, ਇਹ ਆਪਣਾ ਘਰ ਆ। ਕਈ ਲੋਕਾਂ ਨੇ ਮਤਲਬ ਆਉਂਦੇ ਨੇ ਸੱਜਣ ਮਿੱਤਰ, ਕੋਠੀ ਬਣਾਓ ਜੀ, ਇਹ ਕਰੋ ਜੀ, ਪਰ ਜੋ ਸਕੂਨ ਇਹ ਦਰੱਖਤਾਂ, ਪੰਛੀਆਂ ਦੀ ਚਹਿਕ, ਦੇਸੀ ਚਿੜੀਆਂ, ਤਿਤਲੀਆਂ ਅਤੇ ਉਹ ਆਨੰਦ ਉਹਨਾਂ ਚੀਜ਼ਾਂ 'ਚੋਂ ਨਹੀਂ ਮਿਲਦਾ। ਸੋ ਆਓ ਆਪਣੀ ਜ਼ਿੰਦਗੀ ਵਿੱਚੋਂ ਟਾਈਮ ਕੱਢ ਕੇ ਦੋ ਚਾਰ ਦਸ ਰੁੱਖ ਜ਼ਰੂਰ ਲਾਈਏ, ਇਹਨਾਂ ਨਾਲ ਪਿਆਰ ਪਾਈਏ। ਸਭ ਤੋਂ ਪਹਿਲਾਂ ਇਹ ਕੰਮ ਆਪਣਾ ਆ ਆਪਣੇ ਆਪ ਤੋਂ ਔਰ ਆਪਣੇ ਘਰ ਤੋਂ ਸਟਾਰਟ ਕਰੀਏ। Thank you ਜੀ, ਮਿਹਰਬਾਨੀ, ਤੁਹਾਡੇ ਪਿਆਰ ਦੀ ਉਡੀਕ। Hard work team Mandi Kalan.